ਦੀਵਾਲੀ ਤੇ ਜੇਕਰ ਤੁਸੀਂ ਲੈਣੇ ਆ ਗਿਫਟ ਜਾਂ ਡਰਾਈ ਫਰੂਟ ਜਾਂ ਹੋਰ ਆਈਟਮਾਂ, ਤਾਂ ਅੱਜ ਅਸੀਂ ਦੁਕਾਨ ਲੱਭ ਲਈ ਹੈ GURUHARSAHAI ਦੇ ਵਿੱਚ। 1945 ਤੋਂ ਲੈ ਕੇ ਲਗਭਗ 80 ਸਾਲ ਪੁਰਾਣੀ ਦੁਕਾਨ ਤੇ ਮੌਜੂਦ ਹੈਗੇ ਆ GURUHARSAHAI ਦੇ ਛੱਤਾ ਬਾਜ਼ਾਰ ਦੇ ਵਿੱਚ। ਤੇ ਛੱਤਾ ਬਾਜ਼ਾਰ ਦੀ ਇਹ ਮਾਰਕੀਟ ਦੇ ਵਿੱਚ ਆ ਦੁਕਾਨ ਹੈ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੇ ਦੀਵਾਲੀ ਦੇ ਗਿਫਟ ਆ ਚੁੱਕੇ ਆ। ਬਹੁਤ ਸਾਰੀਆਂ ਆਈਟਮਾਂ ਇੱਕ ਨਾਲ ਇੱਕ ਫ੍ਰੀ ਮਿਲ ਰਹੀਆਂ ਹੈਗੀਆਂ, ਕਿਉਂਕਿ GURUHARSAHAI LIVE ਦੀ ਟੀਮ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿੱਥੇ ਕੀ ਸਸਤਾ ਮਿਲ ਰਿਹਾ, ਕਿੱਥੇ ਕੀ ਮਹਿੰਗਾ ਮਿਲ ਰਿਹਾ ਜਾਂ ਜਿੰਦੀ ਕੁਆਲਿਟੀ ਵਧੀਆ ਮਿਲ ਰਹੀ ਹੈ। ਇੱਧਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਕੁਝ। ਇਸ ਵੀਡੀਓ ਦੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾ ਦੇਣਾ ਹੈ ਕੀ ਕੁਝ ਸਸਤਾ ਮਿਲਣਾ ਹੈ। ਕਾਜੂ, ਬਦਾਮ, ਪਿਸਤਾ, ਅੰਜੀਰ ਤੇ ਅਖਰੋਟ ਤੱਕ ਸਭ ਕੁਝ ਪਿਆ। ਗੁਪਤਾ ਜੀ, ਦੀਵਾਲੀ ਦੀਆਂ ਮੁਬਾਰਕਾਂ।
ਥਿੰਦ ਸਾਹਿਬ, ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਹਾਡਾ ਧੰਨਵਾਦ ਸਾਡੀ ਦੁਕਾਨ ਤੇ ਆਉਣ ਦਾ ਜੀ, ਤੇ ਤੁਹਾਡੇ ਦਰਸ਼ਕਾਂ ਨੂੰ ਵੀ, ਦੇਸ਼ਾਂ ਤੇ ਵਿਦੇਸ਼ਾਂ 'ਚ ਬੈਠਿਆਂ ਨੂੰ ਸਭ ਨੂੰ ਦੀਵਾਲੀ ਦੀਆਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਦੁਕਾਨ ਬਹੁਤ ਪੁਰਾਣੀ ਹੈ, ਕਹਿੰਦੇ ਦਾਦੇ ਪੜਦਾਦਿਆਂ ਤੋਂ ਚੱਲਦੀ ਦੁਕਾਨ ਤੇ ਹੁਣ ਪੋਤਰੇ ਚਲਾ ਰਹੇ ਅੱਜ।
ਹਾਂਜੀ ਹਾਂਜੀ, ਇਹ ਸਾਡੇ ਪੜਦਾਦਿਆਂ ਦੀ ਦੁਕਾਨ ਹੈ। ਉਦੋਂ ਅਸੀਂ ਫੁੱਲੀਆਂ ਪਤਾਸੇ ਤੇ ਖਿਡੌਣਿਆਂ ਦਾ ਕੰਮ ਕਰਦੇ ਸੀ।
ਹਾਂ, ਖਿਡੌਣਿਆਂ ਦੀ ਗੱਲ ਹੋਈ ਹੈ। ਇੱਕ ਜਦੋਂ ਛੋਟੇ ਛੋਟੇ ਅਸੀਂ ਹੁੰਦੇ ਸੀ, ਤੁਹਾਡੇ ਨਾਲ ਇੱਕ ਉਹ ਪਤਾਸਿਆਂ ਦੀ ਕੋਈ ਆਈਟਮਾਂ ਬਣੀਆਂ ਹੁੰਦੀਆਂ ਸੀ, ਕੋਈ ਜਾਨਵਰ ਬਣੇ, ਉਹ ਵੀ ਮਿਲਦੀ ਆ ਅੱਜ ਕੱਲ੍ਹ ਕਿ ਬੰਦ ਹੋ ਗਏ ਹੁਣ?
ਬਿਲਕੁਲ ਥਿੰਦ ਸਾਹਿਬ, ਆਹ ਵੇਖੋ ਜੀ, ਉਹੀ ਪੁਰਾਣੀਆਂ ਆਈਟਮਾਂ ਤੇ ਹੁਣ ਤੁਹਾਡੀਆਂ ਯਾਦਾਂ ਤਾਜ਼ਾ ਸਾਰਿਆਂ ਦੀਆਂ ਕਰਾ ਦੇਣੀਆਂ। ਖੇਡ ਖਿਡੌਣੇ, ਫੁੱਲੀਆਂ ਪਤਾਸੇ ਸਾਰੇ ਜਵਾਕਾਂ ਨੂੰ ਯਾਦ ਕਰਾ ਦੇਣੇ ਆ ਜੀ ਹੁਣ ਤਾਂ।
ਬਿਲਕੁਲ ਜੀ, ਆ ਜੇਕਰ ਤੁਸੀਂ ਛੋਟੇ ਹੁੰਦੇ ਦੀਵਾਲੀ ਤੇ ਖਾਂਦੇ ਸੀ ਜਾਂ ਸਕੂਲਾਂ ਦੇ ਵਿੱਚ ਜਦੋਂ ਪੰਜਵੀਂ, ਤੀਜੀ, ਚੌਥੀ ਪੜ੍ਹਦੇ ਸੀ ਤੇ ਆਈਟਮਾਂ ਮਿਲਦੀਆਂ ਸੀ, ਅੱਜ ਵੀ ਉਸੇ 80 ਸਾਲ ਪੁਰਾਣੇ ਗੁਪਤਾ ਹੋਰਾਂ ਦੀ ਦੁਕਾਨ ਤੇ ਮਿਲ ਰਿਹਾ। ਤੇ ਦੂਜੇ ਪਾਸੇ ਆ ਜਾਂਦੇ ਹਾਂ ਹੁਣ ਆਪਾਂ ਦੀਵਾਲੀ ਗਿਫਟਾਂ ਨੂੰ ਲੈ ਕੇ। ਲਾ ਤਾਂ ਫਿਰ ਡਰਾਈ ਫਰੂਟ ਚਿਣ ਚਿਣ ਕੇ।
ਬਿਲਕੁਲ ਜੀ ਬਿਲਕੁਲ, ਸਾਰਾ ਟੌਪ ਦਾ ਡਰਾਈ ਫਰੂਟ ਮਿਲੇਗਾ, ਇੰਪੋਰਟੈਂਟ ਡਰਾਈ ਫਰੂਟ ਮਿਲੇਗਾ, ਨਾਲੇ ਬਾਜ਼ਾਰ ਨਾਲੋਂ ਹਰੇਕ ਸੌਦਾ ਘੱਟ ਰੇਟਾਂ ਤੇ ਮਿਲੇਗਾ ਤੇ ਟੌਪ ਕੁਆਲਿਟੀ ਦਾ ਮਿਲੇਗਾ ਜੀ। ਉਸ ਤੋਂ ਬਾਅਦ ਤੁਹਾਨੂੰ ਐਤਕੀ ਦੀਵਾਲੀ ਦੀਆਂ ਸਭ ਨੂੰ ਆਫਰਾਂ ਦੇ ਦੇਣੀ ਹੈ ਜੀ, ਬਾਏ 1 ਗੈਟ 1 ਫੁੱਲ ਲੈਸ ਕਰ ਦੇਣੀ ਹੈ ਹਰੇਕ ਗਿਫਟ ਬੈਗ ਚੋਂ। ਤੇ ਆਓ ਤੁਹਾਨੂੰ ਦਿਖਾਈਏ ਕਿਸ ਆਈਟਮ ਨਾਲ ਕੀ ਕੀ ਆਈਟਮ ਹੈਗੀ ਹੈ ਜੀ।
ਕਿਹੜਾ ਕੁਝ ਇੱਕ ਨਾਲ ਇੱਕ ਫ੍ਰੀ ਕਰ ਦੇਣਾ ਹੈ ਤੇ ਕਿਹੜੀ ਆਈਟਮ ਫ੍ਰੀ ਦੇਣੀ ਆ, ਬਿਲਕੁਲ ਦਿਖਾਉਨੇ ਆ ਤੁਹਾਨੂੰ ਚਲਦੇ ਲਾਈਵ ਦੇ ਵਿੱਚ ਹੀ। ਤੇ ਬਾਈ ਨੇ ਕਰਤੀ ਅੱਜ ਲੈਸ। ਹਾਂਜੀ।
ਯੂਨੀਬਿਕ ਦੀ ਤੁਹਾਨੂੰ ਸਾਰੀ ਵੈਰਾਈਟੀ ਇੱਕ ਨਾਲ ਇੱਕ ਫ੍ਰੀ ਦਿੱਤੀ ਜਾਊਗੀ। ਸਨਫੀਸਟ ਦਾ ਡਾਰਕ ਫੈਂਟਸੀ ਇੱਕ ਨਾਲ ਇੱਕ ਫ੍ਰੀ ਦਿੱਤਾ ਜਾਊਗਾ ਜੀ। ਕ੍ਰੇਮਕਾ ਦੀ ਤੁਹਾਨੂੰ ਫਲੈਟ 25% ਆਫ ਕੀਤੀ ਜਾਊਗੀ ਜੋ MRP ਹੋਏਗਾ ਜੀ। ਗੰਗਾ ਦੇ ਜਿਹੜੇ ਬਿਸਕੁਟ ਆਣਗੇ ਸਾਰੇ ਹੀ ਗਿਫਟ ਪੈਕਿੰਗ ਤੁਹਾਨੂੰ 25% ਫਲੈਟ ਆਫ ਤੇ ਹੈ ਜੀ। ਪ੍ਰੀਆ ਗੋਲਡ ਦੀ ਤੁਹਾਨੂੰ ਫਲੈਟ 35% ਆਫ ਦਿੱਤੀ ਜਾਏਗੀ ਸਾਰੇ ਗਿਫਟ ਪੈਕਾਂ ਤੇ। ਪਾਰਲੇ ਬਾਏ 1 ਗੈਟ 1 ਹੋਏਗਾ ਜੀ। ਉਸ ਤੋਂ ਬਾਅਦ ਤੁਸੀਂ ਆਇਓ ਜੀ, ਹਲਦੀਰਾਮ ਦੇ ਸਾਰੀ ਵੈਰਾਈਟੀ ਤੁਹਾਨੂੰ ਮਿਲੇਗੀ ਜੀ। A to Z ਜਿੰਨੇ ਵੀ ਹੋਣ, ਹਰੇਕ ਤਰ੍ਹਾਂ ਦੇ ਗਿਫਟ ਪੈਕ ਆਪਣੇ ਕੋਲ ਮੌਜੂਦ ਹੋਣਗੇ ਜੀ। ਨਾਲੇ ਫੁੱਲ ਲੈਸ ਦਿੱਤੀ ਜਾਊਗੀ। ਰੀਅਲ ਦੀ ਸਾਰੀ ਗਿਫਟ ਪੈਕਿੰਗ ਮਿਲੂਗੀ ਜੀ। ਉਸ ਤੋਂ ਬਾਅਦ ਤੁਹਾਨੂੰ ਬੀਕਾ ਜੀ ਦਾ, ਬਾਬਾ ਜੀ ਦੀ ਹਰੇਕ ਪੈਕਿੰਗ ਮਿਲੂਗੀ ਜੀ।
ਤੇ ਮੇਨ ਡਰਾਈ ਫਰੂਟ ਦੀ ਗੱਲ ਕਰਦੇ ਹਾਂ ਤੇ ਮਠਿਆਈ ਤੇ ਆ ਜਾਂਦੇ ਹਾਂ ਹੁਣ ਆਪਾਂ। ਤੇ ਆਹ ਪਿਆ ਬੀਕਾ ਜੀ ਦਾ ਗੁਲਾਬ ਜਾਮਨ, ਇਹਦੀ ਵੀ ਕੋਈ ਸਕੀਮ ਆਫਰ ਹੈ?
ਹਾਂਜੀ ਹਾਂਜੀ, ਇਹ ਤੁਹਾਨੂੰ ਬਾਏ 1 ਗੈਟ 1 ਫ੍ਰੀ ਦਿੱਤਾ ਜਾਊਗਾ ਜੀ, ਚਾਹੇ ਤੁਸੀਂ ਗੁਲਾਬ ਜਾਮਨ ਲਓ, ਚਾਹੇ ਰਸਗੁੱਲਾ ਲਓ ਜੀ। ਉਸ ਤੋਂ ਬਾਅਦ ਤੁਹਾਨੂੰ ਇੱਥੇ ਆਪਣੇ ਕੋਲ ਸਪੈਸ਼ਲ ਕੋਟਕਪੂਰੇ ਦਾ ਢੋਡਾ ਵੀ ਮਿਲੇਗਾ, ਫਾਜ਼ਿਲਕਾ ਦਾ ਤੋਸ਼ਾ ਵੀ, ਮਿਲੇਗਾ ਜੀ।
ਲਓ ਜੀ, ਇੱਕ ਇੱਕ ਨਾਲ ਇੱਕ ਆ ਫ੍ਰੀ ਮਿਲ ਜਾਣਾ ਹੈ ਗੁਲਾਬ ਜਾਮੁਨ ਦਾ ਡੱਬਾ ਤੇ ਨਾਲ ਤੁਹਾਨੂੰ ਮਿਲਣਾ ਕੋਟਕਪੂਰੇ ਵਾਲਾ ਢੋਡਾ ਮਸ਼ਹੂਰ ਹੈ। ਤੇ ਗੱਲ ਉੱਥੇ ਆਉਂਦੀ ਹੈ ਫਾਜ਼ਿਲਕਾ ਜ਼ਿਲ੍ਹੇ ਦੀ, ਜੇ ਫਾਜ਼ਿਲਕਾ ਦਾ ਮਸ਼ਹੂਰ ਹੈ ਪਾਕਪਟਨ ਵਾਲਿਆਂ ਦਾ ਤੋਸ਼ਾ, ਉਹ ਵੀ ਕਿੱਥੇ ਮਿਲਣਾ ਹੈ?
ਗੁਰੂਹਰਸਹਾਏ ਪਵਨ ਗੁਪਤਾ ਦੀ ਦੁਕਾਨ ਤੇ।
ਪਵਨ ਗੁਪਤਾ ਦੀ ਦੁਕਾਨ ਤੇ। ਕਿੰਨੇ ਸਾਲ ਪੁਰਾਣੀ ਦੁਕਾਨ? 80 ਸਾਲ।
80 ਸਾਲ ਪੁਰਾਣੀ ਦੁਕਾਨ ਹੈ ਜੀ, ਨਾਲੇ ਚਾਚੇ ਦੇ ਹੱਟੀ ਦੇ ਨਾਮ ਨਾਲ ਮਸ਼ਹੂਰ ਹੈ ਜੀ ਸਾਡੀ ਹੱਟੀ।
ਚਾਚੇ ਦੀ ਹੱਟੀ ਤੇ ਥੋੜੀ ਕਰਦਾ ਖੱਟੀ ਤੇ ਤਾਂ ਗ੍ਰਾਹਕ ਰਹਿੰਦੀ ਆ ਭੀੜ।
ਹਾਂਜੀ ਹਾਂਜੀ, ਬਿਲਕੁਲ ਜੀ।
ਗੱਲਬਾਤ ਕਰਨੇ ਆ ਵੱਡੇ ਗੁਪਤਾ ਜੀ ਨਾਲ। ਤੁਹਾਡਾ ਪੁਰਾਣਾ ਤਜਰਬਾ, ਮੁੰਡਾ ਤਾਂ ਬਾਹਲਾ ਗਰਮ ਤੱਤਾ ਸੁਭਾਅ ਚੱਕੀ ਫਿਰਦਾ ਹੈ। ਵਾਕਈ ਸਸਤਾ ਦੇ ਰਿਹਾ, ਸਲਾਹ ਸਲੂਹ ਕੀਤੀ ਹੈ ਕਿ ਇਹਨਾਂ ਲੜ ਪਓ ਰਾਤ ਨੂੰ ਕਿਤੇ?
ਉਹ ਨਹੀਂ ਨਹੀਂ ਮਹਾਰਾਜ, ਨਹੀਂ ਲੜ ਕਿਉਂ ਪਓ, ਆਪਾਂ ਤਾਂ ਲੋਕਾਂ ਦੀ ਸੇਵਾ ਕਰ ਰਹੇ ਆ ਜੀ।
ਅੱਛਾ, ਸੇਵਾ ਕਰ ਰਹੇ। ਤੇ ਸਾਰਿਆਂ ਤੇ ਲਾ ਦੀ ਸੇਲ ਫਿਰ। ਅੱਛਾ, ਕੋਈ ਕਿਸੇ ਨੇ ਡੱਬਾ ਆਪਦਾ ਤਿਆਰ ਕਰਾਉਣਾ ਹੋਵੇ, ਉਹ ਵੀ ਕਰ ਦਿੰਦੇ ਮੌਕੇ ਤੇ, ਉਹ ਮਰਜ਼ੀ ਦਾ ਸਮਾਨ?
ਹਾਂਜੀ, ਬਿਲਕੁਲ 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 ਜਾਇਜ਼ ਰੇਟ ਤੇ ਤਿਆਰ ਕਰਕੇ ਦਿਆਂਗੇ ਜੀ। ਟੋਕਰੀ ਕਿਸੇ ਨੇ ਬਣਾਉਣੀ ਹੈ, ਉਹ ਵੀ ਐਨ ਫੈਂਸੀ ਟੋਕਰੀਆਂ ਮਿਲਣਗੀਆਂ।
ਬਿਲਕੁਲ ਜੀ, ਫੈਂਸੀ ਟੋਕਰੀਆਂ ਵੀ ਮਿਲਣਗੀਆਂ। ਆ ਜਾ ਬਾਈ, ਹੋਰ ਕੀ ਕੁਝ? ਜਿੱਦਾਂ ਦੇ ਤੂੰ ਬਹੁਤ ਕੁਝ ਦੱਸਤਾ, ਗੁਲਾਬ ਜਾਮਨ ਫ੍ਰੀ ਕਰਾਤੇ, ਰਸਗੁੱਲੇ ਫ੍ਰੀ ਹੈ।
ਟਰੇਆਂ ਜੇ ਕਿਸੇ ਨੇ ਆਪਦੀਆਂ ਤਿਆਰ ਕਰਾਉਣੀਆਂ ਹੋਣ, ਸਾਡੇ ਕੋਲ ਸਾਰੀ ਟਰੇਆਂ ਦੀ ਵੈਰਾਈਟੀ ਹੈਗੀ ਹੈ ਜੀ। ਉਹ ਸਾਰੀ ਤੁਹਾਨੂੰ ਖੁਦ ਤਿਆਰ ਕਰਕੇ ਦੇਵਾਂਗੇ। ਜਿਹੜੀ ਤੁਸੀਂ ਤਿਆਰ ਕਰਾਣੀ, ਜੇ ਤਿਆਰ ਕੀਤੀਆਂ ਕਰਾਈਆਂ ਲੈਣੀਆਂ, ਸਾਰੀਆਂ ਤਿਆਰ ਕੀਤੀਆਂ ਕਰਾਈਆਂ ਵੀ ਮਿਲਣਗੀਆਂ ਜੀ। ਉਸ ਤੋਂ ਬਾਅਦ ਇੱਕ ਆਹ ਸਾਡੇ ਕੋਲ ਸਪੈਸ਼ਲ ਆਈ ਹੈ ਜੀ ਐਤਕੀ, ਨੰਦੀ ਮਹਾਰਾਜ ਜੀ ਆਏ ਨੇ ਰਥ ਤੇ ਸਵਾਰ ਹੋ ਕੇ।
ਲਓ ਜੀ, ਆਹ ਗਿਫਟ ਬੜਾ ਕਾਇਮ ਆਇਆ ਹਨਾ।
ਹਾਂਜੀ ਹਾਂਜੀ, ਇਹਦੇ ਤੁਸੀਂ ਡਰਾਈ ਫਰੂਟ ਪੈਕ ਕਰਾ ਸਕਦੇ, ਡਰਾਈ ਫਰੂਟ ਨਹੀਂ ਪੈਕ ਕਰਾਉਣਾ, ਹੋਰ ਜੋ ਮਰਜ਼ੀ ਆਈਟਮ ਤੁਹਾਨੂੰ ਇਹਦੇ ਪੈਕ ਕਰਕੇ ਦੇਵਾਂਗੇ ਜੀ।
ਬਿਲਕੁਲ, ਅਲੱਗ-ਅਲੱਗ ਆਈਟਮਾਂ ਤੁਹਾਨੂੰ ਪੈਕ ਕਰਕੇ ਦੇਣੀਆਂ ਤੇ ਆਹ ਸਾਰੀਆਂ ਆਈਟਮਾਂ ਤੁਹਾਡੇ ਲਈ ਗਿਫਟ ਪਏ ਆ। ਦੀਵਾਲੀ ਤੇ ਆਫਰ ਕਿੰਨੇ ਪਰਸੈਂਟ ਲੈਸ ਤੇ ਕੀ ਕੁਝ, ਸਾਰਾ ਦੱਸ ਦੇ ਫਿਰ ਇੱਕ ਵਾਰ।
ਇਹ ਤਾਂ ਤੁਹਾਨੂੰ ਦੱਸਤਾ ਜੀ, ਜਿਹੜਾ ਯੂਨੀਬਿਕ ਹੈ 50% ਹੈ ਜੀ, ਕ੍ਰੇਮਿਕਾ 25% ਲੈਸ ਹੈ ਜੀ, ਪ੍ਰੀਆ ਗੋਲਡ ਤੇ 35% ਫਲੈਟ ਆਫ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਬਿੱਕਾ ਜੀ ਦਾ ਰਸਗੁੱਲਾ ਬਾਏ 1 ਗੈਟ 1, ਗੁਲਾਬ ਜਾਮਨ ਬਾਏ 1 ਗੈਟ 1, ਹਲਦੀਰਾਮ ਦੀ ਸਾਰੀ ਵੈਰਾਈਟੀ ਮਿਲੂਗੀ, ਬਾਬਾ ਜੀ ਦੀ ਸਾਰੀ ਵੈਰਾਈਟੀ ਮਿਲੂਗੀ ਤੁਹਾਨੂੰ। ਉਸ ਤੋਂ ਬਾਅਦ ਡਰਾਈ ਫਰੂਟ ਤੁਹਾਨੂੰ ਬਾਜ਼ਾਰ ਨਾਲੋਂ ਸਾਰਾ ਘੱਟ ਰੇਟਾਂ ਦੇ ਨਾਲੇ ਬਹੁਤ ਵਧੀਆ ਕੁਆਲਿਟੀ ਦਾ ਮਿਲੇਗਾ ਜੀ।
ਤੇ ਐਡਰੈਸ ਦੱਸ ਦਿਓ ਤੇ।
ਐਡਰੈਸ ਆਪਣਾ ਛੱਤੇ ਦਰਵਾਜ਼ੇ ਥੱਲੇ ਜੀ, ਪਵਨ ਗੁਪਤਾ ਜੀ ਦੀ ਹੱਟੀ ਹੈ, ਚਾਚੇ ਦੀ ਹੱਟੀ ਮਸ਼ਹੂਰ ਹੈ।
ਚਾਚੇ ਦੀ ਹੱਟੀ ਮਸ਼ਹੂਰ ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 90562 00085, 98148 32465।
ਲੈ ਬਾਈ ਦੀ ਪ੍ਰੈਕਟਿਸ ਬੜੀ ਤੇਜ਼ ਆ, ਮੈਨੂੰ ਲੱਗਦਾ ਮੈਨੂੰ GURUHARSAHAI LIVE ਤੇ ਲਿਜਾਣਾ ਪੈਣਾ, ਐਂਕਰ ਹੈ ਨਾ ਆਪਣਾ। ਗੁਪਤਾ ਜੀ, ਬੰਦਾ ਮੈਨੂੰ ਦੇ ਦਿਓ, ਇਹਨੂੰ ਗੱਲਾਂ ਗੁੱਲਾਂ ਵਧੀਆ ਆਉਂਦੀਆਂ ਨੇ।
ਤੁਸੀਂ ਆਪ ਵੀ ਆਂਦੇ ਰਹੇ ਛੋਟੇ ਹੁੰਦੇ ਆ ਸਾਡੇ ਕੋਲ।
ਛੋਟੇ ਯਾਦ ਹੈ?
ਲੈ ਬਾਈ।
ਆਂਦੇ ਛੋਟੇ ਹੁੰਦੇ ਆਉਂਦੇ ਰਹੇ ਉਹ। ਬਿਲਕੁਲ ਬਹੁਤ ਪੁਰਾਣੀ ਦੁਕਾਨ ਹੈ ਛੱਤੇ ਬਾਜ਼ਾਰ ਦੇ ਹੇਠਾਂ। ਤੇ ਬਾਈ ਹੋਰ ਕੋਈ ਆਈਟਮ ਹੈਗੀ ਆ ਲੈਸ ਤਾਂ ਉਹ ਵੀ ਦੱਸ ਦੇ।
ਇੱਕ ਆ ਬਿਕਾਨੋ ਦਾ ਲੱਡੂ ਹੈਗਾ ਜੀ ਸਾਡੇ ਕੋਲ, ਪੰਜੀਰੀ ਵਾਲਾ, ਡਰਾਈ ਫਰੂਟ ਵਾਲਾ ਜੀ, ਇਹ ਵੀ ਬਾਏ 1 ਗੈਟ 1 ਫ੍ਰੀ ਦਿੱਤਾ ਜਾਊਗਾ ਜੀ ਤੁਹਾਨੂੰ। ਇੱਕ ਥਿੰਦ ਸਾਹਿਬ, ਅੱਜ ਮੇਰੇ ਨਾਲ ਪਹਿਲਾਂ ਗੱਲ ਹੋ ਰਹੀ ਸੀ, ਉਹ ਕਹਿੰਦੇ ਮੇਰੇ ਵੱਲੋਂ ਕੀ ਆਫਰ ਦਿਓਗੇ? ਅਸੀਂ ਥਿੰਦ ਸਾਹਿਬ ਵੱਲੋਂ ਹੁਣ ਜੋ ਸਪੈਸ਼ਲ ਆਫਰ ਦੇਵਾਂਗੇ, ਉਹ 3000 ਤੇ ਇੱਕ ਅੱਧਾ ਕਿਲੋ ਦਾ ਸੋਨ ਪਾਪੜੀ ਦਾ ਡੱਬਾ ਫ੍ਰੀ ਦੇਵਾਂਗੇ ਜੀ। 5000 ਦੀ ਪਰਚੇਜ਼ਿੰਗ ਤੇ ਕਿਲੋ ਵਾਲਾ ਸੋਨ ਪਾਪੜੀ ਦਾ ਬੀਕਾ ਜੀ ਦਾ ਡੱਬਾ ਫ੍ਰੀ ਦਿੱਤਾ ਜਾਊਗਾ ਜੀ।
ਗੱਲ ਨੂੰ ਧਿਆਨ ਨਾਲ ਸੁਣ ਲਿਓ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰ ਲਊਗਾ ਉਹਦੇ ਲਈ ਵੀ ਆਫਰ ਹੈ, ਜਿਹੜਾ ਸ਼ੇਅਰ ਨਹੀਂ ਵੀ ਕਰੇਗਾ ਉਹਦੇ ਲਈ ਵੀ ਆਫਰ ਹੈ। ਜੇਕਰ ਤੁਸੀਂ 2500 ਰੁਪਏ ਦਾ ਸਮਾਨ ਖਰੀਦਦੇ ਹੋ, ਕੋਈ ਵੀ ਵੈਰਾਈਟੀ, ਤੇ ਤੁਹਾਨੂੰ ਸੋਨ ਪਾਪੜੀ ਵਾਲਾ ਡੱਬਾ ਵੀ ਦਿਖਾ ਦਈਏ ਆਪਾਂ।
ਅੱਧਾ ਕਿਲੋ ਵਾਲਾ ਮਿਲੂਗਾ। ਜੇਕਰ 5000 ਦੀ ਸ਼ਾਪਿੰਗ ਕਰ ਰਹੀ ਤਾਂ ਬੀਕਾ ਜੀ ਦਾ ਸੌਣ ਪਾਪੜੀ ਦਾ ਡੱਬਾ ਕਿਲੋ ਵਾਲਾ ਨਾਲ ਲਗਵਾਈ।
ਕਿਲੋ ਵਾਲਾ ਫ੍ਰੀ ਦਿੱਤਾ ਜਾਊਗਾ ਜੀ ਨਾਲ। ਬਿਲਕੁਲ ਜੀ, ਨਾਲ ਨਾਲ ਲਗਵਾ ਬਾਏ ਹੈਂਡ।
ਯਾਨੀ ਕਿ ਅੱਜ ਸਲਾਹ ਕਰ ਲਈ ਬਾਪੂ ਨਾਲ, ਪੱਕੀ ਗੱਲ ਹੈ।
ਕਰ ਲਈ ਜੀ, ਕਰ ਲਈ, ਕਰ ਲਈ, ਬਿਲਕੁਲ ਕਰ ਲਈ ਯਾਰ ਕਿ ਗੁਰੂ ਸਾਹਿਬ ਮੰਡੀ ਵਾਲੇ ਸਾਰੇ ਆਸੇ-ਪਾਸੇ ਇਲਾਕੇ ਵਾਲੇ ਖੁਸ਼ ਕਰ ਦੇਣੇ ਆ ਜੀ।
ਬਾਈ ਕਹਿੰਦਾ ਵੀ 80 ਸਾਲ ਹੋ ਗਏ, ਦਾਦਿਆਂ ਪੜਦਾਦਿਆਂ ਦੀ ਦੁਕਾਨ ਆ, ਐਤਕੀਂ ਕੁਝ ਨਹੀਂ ਕਮਾਉਣਾ ਦੀਵਾਲੀ ਤੇ, ਸਾਰਾ ਕੁਝ ਲਟਾ ਦੇਣਾ, 25%, 35%, ਇੱਕ ਨਾਲ ਇੱਕ ਫ੍ਰੀ। ਤੇ ਆਣਾ ਕਿੱਥੇ? ਚਾਚੇ ਦੀ ਮਸ਼ਹੂਰ ਹੱਟੀ ਹੈ ਗੁਰੂਹਰਸਹਾਏ ਛੱਤੇ ਬਾਜ਼ਾਰ ਦੇ ਹੇਠਾਂ। ਤੇ ਛੱਤਾ ਬਾਜ਼ਾਰ ਦਾ ਸਾਰਿਆਂ ਨੂੰ ਪਤਾ ਹੈ, ਬੱਚੇ ਤੋਂ ਲੈ ਕੇ ਛੋਟੇ ਤੋਂ ਲੈ ਕੇ, ਕਿਉਂਕਿ ਲੈਸ ਮਿਲਦਾ ਤਾਂ ਕਿੱਥੇ ਮਿਲਦਾ ਪਿਆ ਅੱਜ?
ਚਾਚੇ ਦੀ ਹੱਟੀ, ਪਵਨ ਕੁਮਾਰ ਗੁਪਤਾ ਜੀ ਦੀ ਦੁਕਾਨ ਤੇ।
ਪਵਨ ਕੁਮਾਰ ਗੁਪਤਾ ਦੀ ਦੁਕਾਨ ਤੇ। ਤੇ ਆ ਪਏ ਆ ਕਾਜੂ, ਬਦਾਮ, ਪਿਸਤਾ, ਹਰੇਕ ਆਈਟਮ ਜਿਹੜੀ ਹੈ ਤੁਹਾਨੂੰ ਮਿਲ ਰਹੀ ਲੈਸ। ਲੋਕ ਟਰੇ ਵੱਡੀ ਵੀ ਦੇਣੀ ਹੈ, ਲੋਕਾਂ ਨੇ ਵੱਡੇ ਗਿਫਟ ਵੀ ਦੇਣੇ ਆ।
ਇਹ ਮੈਂ ਕਹਿੰਦਾ ਬਹੁਤ ਵੱਡੀਆਂ ਫੁੱਲ ਸਾਈਜ਼ ਵੇਖੋ ਜੀ, ਆ ਵੇਖੋ, ਜਿੱਡੇ ਮਰਜ਼ੀ ਵੱਡੇ ਸਾਈਜ਼ ਲੋਕ ਤੁਸੀਂ ਖੁਦ ਤਿਆਰ ਕਰਾਓ, ਖੁਦ ਕਰਾਉਣੀਆਂ ਤਾਂ ਜੇ ਸਾਨੂੰ ਕਹੋਗੇ ਤਿਆਰ ਕੀਤੀਆਂ ਕਰਾਈਆਂ ਦੇਵਾਂਗੇ, ਜੇ ਕੋਲ ਆ ਕੇ ਖੜ ਕੇ ਤਿਆਰ ਕਰਾਓਗੇ ਉਹ ਵੀ ਕਰਕੇ ਦੇਵਾਂਗੇ ਤੁਹਾਨੂੰ ਜੀ।
ਬਿਲਕੁਲ ਟਰੇਆਂ ਤਿਆਰ ਕਰਕੇ ਦੇਣਗੇ। ਤੇ ਲੋਕ ਇੱਥੇ ਆਉਂਦੇ ਆ, ਬਾਈ ਗੁਰੂਹਰਸਹਾਏ ਤੋਂ ਨੇ ਵੀ ਪਹੁੰਚੇ। ਹਾਂਜੀ, ਕਿਵੇਂ ਕੀ ਹਿਸਾਬ ਕਿਤਾਬ ਹੈ? ਦੁਕਾਨ ਕਹਿੰਦੇ ਬੜੀ ਪੁਰਾਣੀ ਹੈ, ਐਕਤੀ ਕਹਿੰਦੇ ਕਮਾਈ ਨਹੀਂ ਕਰਨੀ, ਮੁੰਡੇ ਆ ਗਏ ਹੁਣ, ਕਹਿੰਦੇ ਬਾਪੂ ਨੂੰ ਰਿਟਾਇਰ ਕਰਨਾ ਤੇ ਸਸਤਾ ਕਰ ਦੇਣਾ।
ਬਹੁਤ ਪੁਰਾਣੀ ਦੁਕਾਨ ਹੈ ਜੀ ਇਹ। ਹਾਂਜੀ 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 ਬਿਲਕੁਲ ਸਹੀ ਰੇਟ, ਬਿਲਕੁਲ ਰੇਟ ਠੀਕ ਰੇਟ ਲਗਾ ਰਹੇ ਨੇ ਜੀ।
ਸਹੀ ਲਗਾ ਰਹੇ ਨੇ?
ਹਾਂ, ਬਿਲਕੁਲ ਸਕੀਮ ਹੀ ਬਹੁਤ ਵਧੀਆ ਦੇ ਰਹੇ ਨੇ, ਇੱਕ ਨਾਲ ਇੱਕ, ਵਨ ਗੈਟ ਵਨ ਫ੍ਰੀ, ਉਹ ਵੀ ਸਕੀਮਾਂ ਦੇ ਰਹੇ ਨੇ ਜੀ ਤੇ ਰੇਟ ਵੀ ਠੀਕ ਲਾ ਰਹੇ, ਲੈਸ ਵੀ ਕਰ ਰਹੇ ਨੇ ਪੂਰੀ ਜੀ।
ਹਾਂ, ਬਿਲਕੁਲ ਲੈਸ ਵੀ ਕਰ ਰਹੇ ਨੇ। ਤੇ ਮੈਂ ਟਰੇ ਤੁਹਾਨੂੰ ਦਿਖਾ ਦਿੰਦਾ, ਇੰਨੇ ਇੰਨੇ ਵੱਡੀਆਂ ਟਰੇ ਵੀ ਜਿਹੜੀਆਂ ਨੇ ਇਹਨਾਂ ਨੇ ਤਿਆਰ ਕਰਤੀਆਂ। ਤੁਸੀਂ ਆਪਦੀਆਂ ਮਨ ਮਰਜ਼ੀ ਦੀਆਂ ਟਰੇ ਵੀ ਇੱਥੇ ਤਿਆਰ ਕਰਕੇ ਲਿਜਾ ਸਕਦੇ ਹੋ। ਲੋਕ ਅੱਜ ਆ ਗਏ ਚਾਚੇ ਦੀ ਹੱਟੀ ਤੇ ਫਿਰ। ਤੇ ਚਾਚੇ ਦੀ ਹੱਟੀ ਦਾ ਇੱਕ ਚੀਜ਼ ਬੜੀ ਮਸ਼ਹੂਰ ਰਹੀ ਆ। ਆ ਜਾ ਬਾਈ ਇੱਧਰ ਆ ਗੁਪਤਾ ਸਾਹਿਬ ਛੋਟੇ।
ਹਾਂਜੀ
ਆਹ ਸਮਾਨ ਉਦੋਂ ਮਿਲਦਾ ਸੀ ਜਦੋਂ ਅਸੀਂ ਪੜ੍ਹਦੇ ਸੀ ਦੂਜੀ ਤੀਜੀ ਦੇ ਵਿੱਚ, ਮੰਮੀ ਪਾਪਾ ਦੇ ਨਾਲ ਆਉਂਦਾ ਸੀ ਕਹਿੰਦੇ।
ਹਾਂਜੀ ਹਾਂਜੀ, ਬਿਲਕੁਲ, ਉਹੀਓ ਪੁਰਾਣੀ ਪਰੰਪਰਾ ਬਰਕਰਾਰ ਰੱਖੀ ਹੈ ਜੀ, ਸਾਰੇ ਲੋਕਾਂ ਨੂੰ ਦਿਖਾਣਾ ਹੈ ਜੀ। ਆਹ ਪਹਿਲਾਂ ਸਾਡੇ ਛੋਟੇ ਹੁੰਦੇ ਚੱਲਦੇ ਸੀ, ਦੀਵਾਲੀ ਨੂੰ ਪੂਜੇ ਜਾਂਦੇ ਸੀ ਤੇ ਨਾਲੇ ਖਾਧੇ ਵੀ ਜਾਂਦੇ ਸੀ। ਉਹ ਚੀਜ਼ਾਂ ਹੁਣ ਫਿਰ ਦੇ ਦੇਣੀਆਂ ਸਾਰੇ ਲੋਕਾਂ ਨੂੰ ਜੀ।
ਬਿਲਕੁਲ ਆ ਛੋਟੇ ਛੋਟੇ ਤੁਸੀਂ ਦੇਖੋ, ਇਹ ਅੱਜ ਫਿਰ ਉਹੀ ਰੰਗ ਬਰੰਗੇ ਰੰਗਾਂ ਦੇ ਵਿੱਚ ਤਿਆਰ ਮਿਲਦੇ ਆ ਗੁਪਤਾ ਜੀ ਹੋਰਾਂ ਦੇ ਚਾਚੇ ਦੀ ਹੱਟੀ ਗੁਰੂਹਰਸਹਾਏ।
ਬਿਲਕੁਲ ਜੀ, ਜੀ ਜੀ,
ਤੇ ਐਸ ਦੀਵਾਲੀ ਤੇ ਨਹੀਂ ਕਰਨੀ ਖੱਟੀ।
ਖੱਟੀ, ਬਿਲਕੁਲ ਜੀ। ਸਾਰਿਆਂ ਨੂੰ ਆਫਰਾਂ ਦੇਤੀਆਂ ਜੀ, ਹੁਣ ਆਓ ਤੇ ਤੁਹਾਡਾ ਸਭ ਦਾ welcome ਹੋਏਗਾ ਜੀ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੇ ਵੇਖ ਕੇ ਜਾਓ ਜੀ ਸਾਰਾ ਸਮਾਨ।
ਹਾਂ, ਵੇਖ ਕੇ ਜਾਓ ਜੀ, ਇੱਕ ਨਾਲ ਇੱਕ ਆਈਟਮ ਫ੍ਰੀ ਦੇ ਰਹੇ ਹੈਗੇ ਆ। ਕਹਿੰਦੇ ਬਹੁਤ ਕਮਾਈ ਕਰ ਲਈ 80 ਸਾਲਾਂ ਦੇ ਵਿੱਚ। ਦੇਸ਼ ਦੀ ਵੰਡ ਤੋਂ ਪਹਿਲਾਂ ਦੀ ਦੁਕਾਨ ਹੈ, 1945 ਦੀ ਦੁਕਾਨ, 1945 ਵੇਲੇ ਦੀ ਦੁਕਾਨ ਦਿਖਾਤੀ ਗੁਰੂਹਰਸਹਾਏ ਦੀ। ਚਾਚੇ ਦੀ ਹੱਟੀ ਛੱਤੇ ਬਾਜ਼ਾਰ ਦੇ ਥੱਲੇ ਡਰਾਈ ਫਰੂਟ ਦੀ ਸਭ ਤੋਂ ਪੁਰਾਣੀ ਦੁਕਾਨ ਤੇ ਦਿਖਾਇਆ ਜਿਨ੍ਹਾਂ ਨੇ।
ਲੁਧਿਆਣਾ ਬੇਕਰੀ ਵੀ ਬਾਏ 1 ਗੈਟ 1 ਫ੍ਰੀ ਹੀ ਦਿੱਤਾ ਜਾਊਗਾ ਜੀ ਆ ਵੀ।
ਇਹ ਵੀ ਫ੍ਰੀ ਹੈ।
ਹਾਂਜੀ, ਬਾਏ 1 ਗੈਟ 1 ਫ੍ਰੀ ਹੈ ਜੀ। ਇਹਦੇ 'ਚ ਇਸ ਦੀ ਬੇਕਰੀ ਕਿਸੇ ਨੇ ਲੈਣੀ ਹੈ, ਜੋ ਵੀ MRP ਹੋਏਗਾ ਇੱਕ ਨਾਲ ਇੱਕ ਫ੍ਰੀ ਦਿੱਤਾ ਜਾਊਗਾ ਜੀ, ਕੰਟੇਨਰ ਕੋਈ ਵੀ।
ਕੋਈ ਵੀ ਆਈਟਮ ਹੈ, ਇੱਕ ਨਾਲ ਇੱਕ ਫ੍ਰੀ ਦਿੱਤਾ ਜਾ ਰਿਹਾ। ਜੇਕਰ ਤੁਸੀਂ 10 ਗਿਫਟ ਦੇਣੇ ਨੇ ਜਾਂ 20 ਦੇਣੇ ਆ, 20 ਦੇਣੇ ਆ ਤਾਂ 10 ਦੇ ਪੈਸੇ ਦੇਣੇ ਆ, 10 ਨਾਲ ਤੁਹਾਨੂੰ ਫ੍ਰੀ ਮਿਲ ਜਾਣੇ।
ਉਸ ਤੋਂ ਬਾਅਦ ਸਾਡੇ ਕੋਲ ਡਰਾਈ ਫਰੂਟ ਦੀ 200 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ ਰੇਂਜ। ਕਿਸੇ ਨੇ ਕੋਈ ਪੈਕਿੰਗ ਲੈਣੀ ਹੋਵੇ, 200 ਰੁਪਏ ਸ਼ੁਰੂ ਹੋ ਕੇ ਚਾਹੇ 4-5 ਹਜ਼ਾਰ ਤੱਕ ਬਣਵਾਓ, ਹਾਜ਼ਰ ਮਿਲੂਗੀ ਜੀ।
ਬਿਲਕੁਲ, ਹਰ ਆਈਟਮ ਮਿਲਣੀ ਹੈ ਹਾਜ਼ਰ। ਨੰਬਰ ਅਸੀਂ ਸਕਰੀਨ ਤੇ ਦੇ ਦਿੱਤੇ। ਤੇ ਆਹ ਦੇਖੋ, ਇੱਧਰ ਬਾਈ ਹੋਰੀ ਤਿਆਰ ਵੀ ਕਰਾ ਰਹੇ ਆ ਟੋਕਰੀ ਤੇ ਬਦਾਮ ਲਗਾਏ ਜਾ ਰਹੇ ਆ, ਅਲੱਗ-ਅਲੱਗ ਆਈਟਮਾਂ ਦੇ ਤਿਆਰ ਵੀ ਕਰਾਏ ਜਾਂਦੇ ਆ। ਹੈਂਡਮੇਡ ਜਿਹਨੂੰ ਕਹਿ ਦਿੰਦੇ ਆ, ਆਵਦੇ ਹੱਥੀਂ ਵੀ ਆ ਕੇ ਤਿਆਰ ਕਰਵਾ ਸਕਦੇ ਹੋ। ਤੇ ਆਉਣਾ ਕਿੱਥੇ ਆ?
ਗੁਰੂਹਰਸਹਾਏ ਪਵਨ ਗੁਪਤਾ ਜੀ ਦੀ ਹੱਟੀ, ਛੱਤੇ ਦਰਵਾਜ਼ੇ ਦੇ ਥੱਲੇ ਜੀ। ਚਾਚੇ ਦੀ ਹੱਟੀ ਦੇ ਨਾਂ ਨਾਲ ਮਸ਼ਹੂਰ ਹੈ ਜੀ ਆਪਣੀ ਦੁਕਾਨ ਪੂਰੇ ਏਰੀਏ 'ਚ।
ਬਿਲਕੁਲ ਜੀ, ਚਾਚੇ ਦੀ ਹੱਟੀ ਤੇ ਕਹਿੰਦੇ 80 ਸਾਲ ਤੋਂ ਕਰ ਰਹੇ ਸੀ ਖੱਟੀ ਤੇ ਐਤਕੀਂ ਦੀਵਾਲੀ ਤੇ ਨਹੀਂ ਕਰਨੀ ਆ ਖੱਟੀ, ਲੋਕਾਂ ਨੂੰ ਲੁਟਾ ਦੇਣਾ 80 ਸਾਲਾਂ 'ਚ ਜਿੰਨਾ ਕੁਝ ਜੁੜਿਆ। ਹੁਣ ਪੜੋਤੜਾ ਆ ਗਿਆ, ਦਾਦਾ ਪੜਦਾਦੇ ਚਲੇ ਗਏ, ਬਾਊ ਜੀ ਖੜੇ ਆ। ਹੁਣ ਇਹ ਕਹਿੰਦਾ ਬਈ ਐਤਕੀਂ ਕਮਾਈ ਨਹੀਂ ਕਰਨੀ ਦੀਵਾਲੀ ਤੇ, ਦੀਵਾਲੀ ਤੇ ਛੱਡਤੀ ਆਫਰ। ਸਕੀਮ ਕਿਹਨਾਂ ਲਈ? ਗੁਰੂਹਰਸਹਾਏ ਦੇ ਲੋਕਾਂ।
ਗੁਰੂਹਰਸਹਾਏ ਲੋਕਾਂ ਲਈ ਜੀ, ਸਾਰਿਆਂ ਵਾਸਤੇ, ਆਪਦੇ ਹੀ ਭੈਣ ਭਰਾ ਨੇ ਸਾਰੇ, ਉਹਨਾਂ ਵਾਸਤੇ ਸਕੀਮਾਂ ਛੱਡੀਆਂ ਜੀ ਫੁੱਲ।
ਲਓ ਜੀ, ਫੁੱਲ ਸਕੀਮਾਂ ਛੱਡਤੀਆਂ ਤੇ ਇਹਨਾਂ ਸਕੀਮਾਂ ਦੇ ਵਿੱਚ ਤੁਸੀਂ ਸਕੀਮ ਦਾ ਲਾਭ ਉਠਾ ਸਕਦੇ ਹੋ। ਦੁਕਾਨ ਅਸੀਂ ਤੁਹਾਨੂੰ ਦੱਸਤੀ, ਐਡਰੈਸ ਤੁਹਾਨੂੰ ਅਸੀਂ ਦੱਸ ਦਿੱਤਾ, ਲੈਸ ਅਸੀਂ ਦੱਸਤੀ।
ਸਾਰੇ ਇਲਾਕੇ ਵਾਸਤੇ, ਸਾਡੇ ਜਿਹੜੇ ਭੈਣ ਭਰਾ ਪਿੰਡਾਂ 'ਚ ਰਹਿੰਦੇ ਨੇ, ਸ਼ਹਿਰ 'ਚ ਰਹਿੰਦੇ, ਸਾਰਿਆਂ ਵਾਸਤੇ ਸਕੀਮ ਹੈ ਜੀ। A to Z ਜਿਹੜਾ ਮਰਜ਼ੀ ਆ ਕੇ ਫਾਇਦਾ ਉਠਾ ਸਕਦਾ।
ਭਾਵੇਂ ਜਲਾਲਾਬਾਦ ਤੋਂ ਆ ਜਾਏ।
ਚਾਹੇ ਜਲਾਲਾਬਾਦ ਆਏ, ਚਾਹੇ ਪੂਰੇ ਪੰਜਾਬ 'ਚ ਆਵੇ ਤਾਂ ਵੀ।
ਲੈ ਜੀ, ਪੂਰੇ ਪੰਜਾਬ ਵਿੱਚ ਵੀ ਤੁਸੀਂ ਆ ਜਾਓ ਤੇ ਕਿਉਂਕਿ ਲੋਕ ਕਾਫੀ ਲਾਈਵ ਵੀ ਜੁੜ ਗਏ ਆ ਬਾਈ, ਲੋਕ ਲਾਈਵ ਜੁੜ ਗਏ, ਕਹਿੰਦੇ ਆ ਗਏ ਅਸੀਂ।
ਆ ਜਾਓ ਜੀ, ਆ ਜਾਓ, ਫੁੱਲ ਫੁੱਲ welcome ਕੀਤਾ ਜਾਏਗਾ, ਜੋ ਕਿਹਾ ਜਾਏਗਾ ਉਹੀ ਦਿੱਤਾ ਜਾਏਗਾ ਜੀ ਨਾਲ।
ਦੁਬਾਰਾ ਮਾੜਾ ਦਿਖਾ ਦਈਏ, ਲੋਕ ਨਵੇਂ ਉਹਨਾਂ ਦਿਖਾਈਏ ਕੀ ਕੁਝ ਲੈਸ ਦੇ ਰਿਹਾ।
ਹਾਂਜੀ, ਹਾਂਜੀ। ਲਓ ਜੀ, ਲਓ।
ਗੁਲਾਬ ਜਾਮਣ, ਗੁਲਾਬ ਜਾਮਣ ਫ੍ਰੀ।
ਗੁਲਾਬ ਜਾਮਣ ਨਾਲ ਗੁਲਾਬ ਜਾਮਣ ਫ੍ਰੀ ਹੈ ਜੀ, ਬਾਏ 1 ਗੈਟ 1। ਉਸ ਤੋਂ ਬਾਅਦ ਤੁਸੀਂ ਆਓ ਜੀ, ਆਪਣੇ ਯੂਨੀਬਿਕ ਦਾ ਬਾਏ 1 ਗੈਟ 1 ਹੈ ਜੀ।
ਬਣ ਜਾ ਪੱਤਰਕਾਰ ਤੂੰ।
ਆ ਜਾਓ ਜੀ, ਆ ਜਾਓ। ਆ ਯੂਨੀਬਿਕ ਦਾ ਬਾਏ 1 ਗੈਟ 1 ਫ੍ਰੀ ਦਿੱਤਾ ਜਾਏਗਾ। ਸਨਫੀਸਟ ਦਾ ਡਾਰਕਨੈਸ ਵੀ ਬਾਏ 1 ਗੈਟ 1 ਫ੍ਰੀ ਦਿੱਤਾ ਜਾਊਗਾ ਜੀ। ਉਸ ਤੋਂ ਬਾਅਦ ਕ੍ਰੇਮਿਕਾ ਦੇ 25% ਫਲੈਟ ਆਫ ਦਿੱਤੀ ਜਾਊਗੀ ਜੀ। ਗੰਗਾ ਦੇ ਬਿਸਕੁਟਾਂ ਦੇ 25% ਫਲੈਟ ਆਫ ਹੈ ਜੀ। ਪ੍ਰੀਆ ਗੋਲਡ ਦੇ ਬਿਸਕੁਟਾਂ ਦੇ 35% ਫਲੈਟ ਆਫ ਹੈ ਜੀ। ਉਸ ਤੋਂ ਬਾਅਦ ਪਾਰਲੇ ਦੇ ਬਿਸਕੁਟਾਂ ਦੇ 35%, ਬਾਏ 1 ਗੈਟ 1 ਫ੍ਰੀ ਦਿੱਤਾ ਜਾਊਗਾ ਜੀ ਤੁਹਾਨੂੰ।
ਹਾਂ, ਨਾਲ ਹੀ ਤੁਹਾਨੂੰ ਗੁਲਾਬ ਜਾਮਣ ਦਾ ਡੱਬਾ ਫ੍ਰੀ ਹੈ, ਟੋਡਾ ਵੀ ਮਿਲ ਰਿਹਾ ਤੇ ਤੋਸ਼ਾ ਵੀ ਮਿਲ ਰਿਹਾ। ਤੇ ਬਾਊ ਜੀ ਨੇ ਟਰੇ ਤਿਆਰ ਕਰਤੀ। ਕੀ ਕਹਿਣਾ ਬਾਊ ਜੀ ਇਹਦੇ ਟਰੇ ਬਾਰੇ?
ਹਾਂਜੀ, ਇਹ ਟਰੇ ਤਿਆਰ ਕਰਤੀ ਹੈ ਜੀ, ਬਹੁਤ ਵਧੀਆ।
ਟਰੇ ਕਰਤੀ ਵਧੀਆ ਤਿਆਰ ਤੇ ਵਧੀਆ ਬਣ ਠਣ ਕੇ ਆ ਜਾਓ ਪਰਿਵਾਰ ਦੇ ਸਮੇਤ, ਕਿਉਂਕਿ ਕਾਫੀ ਆਈਟਮਾਂ ਤੇ ਲੈਸ ਮਿਲ ਰਿਹਾ। ਜਿਨ੍ਹਾਂ ਲੋਕਾਂ ਨੇ ਗਿਫਟ ਅੱਗੇ ਦੇਣੇ ਹੈਗੇ ਆ, ਚਾਹੇ ਮੁਲਾਜ਼ਮਾਂ ਨੂੰ ਦੇਣੇ ਆ, ਚਾਹੇ ਰਿਸ਼ਤੇਦਾਰੀਆਂ 'ਚ ਦੇਣੇ ਆ, ਜੇਕਰ 20-25 ਗਿਫਟ ਦੇਣੇ ਆ, 40 ਦੇਣੇ ਤਾਂ 20 ਖਰੀਦਣੇ ਪੈਣਗੇ, ਜੇ 20 ਦੇਣੇ ਆ ਤਾਂ 10 ਖਰੀਦਣੇ ਪੈਣਗੇ, ਕਿਉਂਕਿ ਇੱਕ ਨਾਲ ਇੱਕ ਫ੍ਰੀ ਮਿਲ ਰਿਹਾ। ਗੁਰੂਹਰਸਹਾਏ, ਚਾਚੇ ਦੀ ਹੱਟੀ, ਛੱਤਾ ਬਾਜ਼ਾਰ, ਗੁਰੂਹਰਸਹਾਏ। ਤੇ ਨੰਬਰ ਸਕਰੀਨ ਤੇ ਦੇ ਦਿੱਤਾ ਹੈਗਾ, ਕਰ ਲਓ ਸੰਪਰਕ ਤੇ ਆ ਕੇ ਮਿਲ ਲਿਓ ਛੋਟੇ ਗੁਪਤਾ ਹੋਰਾਂ ਨੂੰ। ਵਾਹਵਾ ਤੱਤਾ ਸੁਭਾਅ ਚੱਕੀ ਫਿਰਦਾ ਬਾਈ, ਕਿਉਂਕਿ ਕਹਿੰਦਾ ਬਹੁਤ ਕਮਾਲ ਹੈ।
ਸਭ ਤੁਹਾਡੀ ਮਿਹਰਬਾਨੀ ਥਿੰਦ ਸਾਹਿਬ, ਸਭ ਤੁਹਾਡੀ ਮਿਹਰਬਾਨੀ, ਤੁਸੀਂ ਸਾਡੀ ਦੁਕਾਨ ਤੇ ਵਿਜ਼ਿਟ ਕੀਤਾ, ਲੋਕਾਂ ਨੂੰ ਅਵੇਅਰ ਕੀਤਾ ਲੈਸਾਂ ਬਾਰੇ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਬਿਲਕੁਲ ਜੀ, ਅਸੀਂ ਤੁਹਾਡੇ ਲਈ ਵੱਖ-ਵੱਖ ਸਕੀਮਾਂ ਜਿਹੜੀਆਂ ਚੱਲ ਰਹੀਆਂ ਨੇ ਉਹ ਲੈ ਕੇ ਆ ਰਹੇ ਹੈਗੇ ਹਾਂ। ਤਾਂ ਆਹ ਸਕੀਮ ਜਿਹੜੀ ਹੈ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ ਤੁਹਾਡਾ ਖੁਦ ਦਾ GURUHARSAHAI LIVE। ਹੋਇਆ ਪਤਾ ਕੀ ਹੈ?